ਕੀ ਸੋਚਿਆ ਮਾਤਾ ਫਿਰ ਤੂੰ ਹੁਣ?
ਸੋਚਣਾ ਪੁੱਤ ਕੀ, ਐਡੀ ਛੇਤੀ ਥੋੜੀ ਸੋਚਿਆ ਜਾਂਦੀਆਂ ਇਹੋ ਜਿਹੀਆਂ ਗੱਲਾਂ। ਇਹ ਬੜੀ ਸੋਚ ਸਮਝ ਕੇ ਫੇਰ ਫੈਸਲੇ ਲੈਣੇ ਪੈਂਦੇ ਪੁੱਤ। ਇਹ ਕੋਈ ਇੱਕ ਦੋ ਦਿਨ ਦੀ ਗੱਲ ਨਹੀਂ ਗੀ, ਉਮਰਾਂ ਦੀਆਂ ਗੱਲਾਂ ਹੁੰਦੀਆਂ ਪੁੱਤ। ਤੂੰ ਵੀ ਸਿਆਣਾ ਬਣ।
ਮੈਂ ਕਦਾ ਸਿਆਣਾ ਰਹਿ ਗਿਆ ਹੁਣ? ਇਹਨੂੰ ਕੀ ਕਰਾਂ ਮੈਂ? ਲੈ ਜਾ। ਕੋਈ ਰੋਟੀ ਨਹੀਂ ਖਾਣੀ ਮੈਂ, ਨਾ ਮੈਨੂੰ ਭੁੱਖ ਆ।
ਖਾ ਲਾ ਪੁੱਤ, ਰੋਟੀ ਨੂੰ ਨਹੀਂ ਇਸ ਤਰ੍ਹਾਂ ਕਰੀਦਾ। ਫੜਾ ਨੀ ਰਾ।
ਉਹ ਮਾਤਾ, ਮੇਰਾ ਨਹੀਂ ਦਿਲ ਕਰਦਾ।
ਇਹਦੇ ਮੂੰਹੋਂ ਫੁੱਟੀ ਨਹੀਂ, ਲੈ ਫੜ ਰੋਟੀ। ਪਤਾ ਨਹੀਂ ਕਾਹਦੇ ਇੰਨੇ ਵਾਟੇ ਨੂੰ ਚੜੇ ਰਹਿੰਦੇ। ਖਾ ਮੇਰਾ ਪੁੱਤ ਤੂੰ ਰੋਟੀ ਫੜ।
ਇੱਕ ਤੇ ਗਲਤੀਆਂ ਕਰੋ ਤੇ ਉੱਤੋਂ ਮੂੰਹ ਬਣਾਉਣ ਦੇ, ਦੱਸ।
ਮੰਮੀ ਜੀ, ਤੁਹਾਨੂੰ ਵੀ ਮੇਰੇ ਤੇ ਕੋਈ ਵਿਸ਼ਵਾਸ ਨਹੀਂ ਆ? ਇਹ ਤੇ ਕਮਲੇ ਹੋ ਗਏ ਆ।
ਨੀ ਭੈਣਾ, ਕਾਹਦਾ ਵਿਸ਼ਵਾਸ? ਕੀ ਵਿਸ਼ਵਾਸ ਕਰਾਂ? ਹੁਣ ਕੁਛ ਰਹਿ ਗਿਆ ਵਿਸ਼ਵਾਸ ਕਰਨ ਨੂੰ? ਸਾਰੀਆਂ ਗੱਲਾਂ ਤੇ ਖੁੱਲ ਕੇ ਗਾੜੀ ਆ ਗਈਆਂ। ਹੁਣ ਮੈਂ ਤੇਰੇ ਤੇ ਕਾਹਦਾ ਕਰਾਂ? ਬੜਾ ਕੀਤਾ ਤੇਰੇ ਤੇ, ਮੈਂ ਆਪਣੀ ਤੈਨੂੰ ਧੀ ਬਣਾਇਆ, ਪਰ ਤੂੰ ਮੇਰਾ ਹੀ ਵਿਸ਼ਵਾਸ ਤੋੜਤਾ।
ਠੀਕ ਹੈ ਮੰਮੀ, ਤੁਹਾਨੂੰ ਵੀ ਮੇਰੇ ਤੇ ਵਿਸ਼ਵਾਸ ਨਹੀਂ ਹੈ ਨਾ, ਤੇ ਬਸ ਗੱਲ ਹੀ ਮੁੱਕ ਗਈ ਫਿਰ। ਉਹਨਾਂ ਨੂੰ ਤੇ ਮਾਸਾ ਜਿੰਨਾ ਨਹੀਂ ਹੈਗਾ।
ਚੱਲ ਖਾ ਪੁੱਤ ਤੂੰ ਰੋਟੀ। ਇਹਦਾ ਕੰਮ ਹੀ ਹੈ, ਵਿਹਾਰ ਹੀ ਇਹਦਾ ਰੋਂਦੀ ਰਹਿੰਦੀ। ਹੁਣ ਸੱਚੀਆਂ ਗੱਲਾਂ ਆਈਆਂ ਨਾ ਤੇ ਹੁਣ ਰੋਣਾ ਸ਼ੁਰੂ ਕਰਤਾ।
ਵਿਸ਼ਵਾਸ ਵਾਲਾ ਕੀਤਾ ਕੀ ਇਹਨੇ? ਕੋਈ ਕੰਮ ਕੀਤਾ ਵਿਸ਼ਵਾਸ ਵਾਲਾ ਤੁਸੀਂ, ਜਿਹੜਾ ਮੈਂ ਤੇ ਵਿਸ਼ਵਾਸ ਕਰਾਂ?
ਚੱਲ ਕੋਈ ਨਹੀਂ, ਤੂੰ ਖਾ ਰੋਟੀ, ਤੂੰ ਟੈਨਸ਼ਨ ਨਾ ਲੈ, ਖਾ ਤੂੰ ਮੇਰਾ ਪੁੱਤ।
ਮੇਰਾ ਦਿਲ ਨਹੀਂ ਕਰਦਾ।
ਨਹੀਂ ਪੁੱਤ, ਕੋਈ ਗੱਲ ਨਹੀਂ, ਖਾ ਖਾ ਤੂੰ ਰੋਟੀ।
ਮੇਰੀ ਗੱਲ ਸੁਣੋ।
ਖਾ ਵੀਰੇ ਰੋਟੀ, ਰੋਟੀ ਨਾ ਕਰੀ ਨਾਰਾਜ਼ਗੀ। ਇਹਦੇ ਪਿੱਛੇ ਆਪਾਂ ਖਾਣਾ ਪੀਣਾ ਥੋੜੀ ਛੱਡ ਦੇਣਾ ਹੈ। ਖਾ ਰੋਟੀ ਤੂੰ।
ਖਾ ਮੇਰਾ।
ਮੰਮੀ, ਮੇਰੀ ਗੱਲ ਸੁਣੋ।
ਹਾਂ, ਦੱਸ।
ਪਹਿਲਾਂ ਤੇ ਮੈਂ ਨਾ Shammi ਨੂੰ ਪੈਸੇ ਫੜਾ ਦਿੰਦਾ ਸੀਗਾ, ਠੀਕ ਹੈ ਨਾ? ਆ ਲਓ, ਆ ਪੈਸੇ ਰੱਖੋ, ਮੈਨੂੰ ਤੇ ਵਿਸ਼ਵਾਸ ਨਹੀਂ ਰਹਿ ਗਿਆ। ਆ ਫੜੋ, ਮੇਰੇ ਪੈਸੇ ਰੱਖੋ ਤੁਸੀਂ ਸਾਂਭ ਕੇ।
ਪੁੱਤ ਪੈਸੇ, ਮੈਂ ਤਾਂ ਭੋਰਾ ਜਿੰਨੀ ਕੋਈ ਸੂਈ ਰੱਖ ਲਈ ਤੇ ਮੈਨੂੰ ਉਹਦਾ ਚੇਤਾ ਨਹੀਂ ਰਹਿੰਦਾ ਵੀ ਮੈਂ ਕਿੱਥੇ ਰੱਖ ਲਈ ਹੈ। ਪੁੱਤ, ਮੇਰੇ ਕੋਲ ਇਹ ਜਿਹੜੀਆਂ ਜ਼ਿੰਮੇਵਾਰੀਆਂ ਨਹੀਂ ਸਾਂਭੀਆਂ ਜਾਂਦੀਆਂ। ਵੇਖ, ਮੈਨੂੰ ਤੂੰ ਫੜਾਵੇਂ ਰਕਮ, ਭਰਾਵਾ ਮੇਰਾ ਤੇ ਏਡਾ ਦਿਮਾਗ ਹੈਗਾ, ਕਿਤੇ ਰੱਖ ਕੇ ਭੁੱਲ ਗਈ। ਤੂੰ ਤਾਂ 2 ਮਿੰਟ ਨਹੀਂ ਲਾਉਣੇ, ਦਈਂ ਮਾਤਾ ਦਈਂ, ਦਈਂ ਪੈਸੇ, ਦਵਾ ਦਵ ਛੇਤੀ ਕਰ ਮੈਨੂੰ। ਪੁੱਤ, ਮੈਂ ਕਿੱਥੋਂ ਕੱਢ ਕੇ ਦਊਂ ਹੁਣ? ਪੁੱਤ, ਇੰਨਾ ਦਿਮਾਗ ਨਹੀਂ ਮੇਰਾ ਹੈਗਾ, ਬੁੱਢੇ ਬੰਦੇ ਦਾ ਦਿਮਾਗ ਨਹੀਂ ਹੁੰਦਾ। ਮੈਂ ਤਾਂ ਬੜੀ ਛੇਤੀ ਚੇਤਾ ਭੁਲਾ ਲੈਂਦੀ। ਤੂੰ ਤੇ ਸ਼ੰਮੀ ਨੂੰ ਮੈਂ ਕਿਤਨਾ ਪੈਣਾ ਨਾ, ਲੈ ਸ਼ੰਮੀਏ ਪੈਸੇ, ਛੇਤੀ ਕਰ, ਮਿੰਟ ਨਾ ਲਾ। ਪੁੱਤ, ਮੇਰੇ ਕੋਲ ਨਹੀਂ ਇਹੋ ਜਿਹੀਆਂ ਜ਼ਿੰਮੇਵਾਰੀਆਂ ਸਾਂਭੀਆਂ ਜਾਣੀਆਂ, ਇਹ ਪੈਸੇ ਤੂੰ ਹੀ ਰੱਖ, ਤੁਹਾਡੇ ਪੈਸੇ ਤੁਸੀਂ ਵਰਤੋ।
ਫਿਰ ਮੈਂ ਕੀ ਕਰਾਂ?
ਵੀਰੇ, ਮੰਮੀ ਕੋਲ ਨਹੀਂ ਸਾਂਭੇ ਜਾਣੇ, ਸਿਆਣਾ ਸਰੀਰ, ਉਹ ਤੇ ਸਮਾਨ ਕੱਪੜੇ ਕਿਤੇ ਰੱਖ ਕੇ ਚੁੰਨੀ ਕਿਤੇ ਲੱਭਦੇ ਰਹਿੰਦੇ ਆ ਕਿ ਮੇਰਾ ਸੂਟ ਕਿੱਥੇ। ਉਹਨਾਂ ਨੂੰ ਤੇ ਕੁਛ ਚੇਤਾ ਰਹਿੰਦਾ ਨਹੀਂ, ਰਸੋਈ ਦੀ ਖੰਡ ਪੱਤੀ ਕੋਈ ਸਮਾਨ ਵੀ ਨਹੀਂ ਚੇਤਾ ਰਹਿੰਦਾ। ਬਾਜ਼ਾਰ ਜਾਂਦੇ ਆ ਘਰੋਂ ਸਮਾਨ ਲੈਣ ਜਾਂਦੇ, ਅੱਧਾ ਸਮਾਨ ਤੇ ਰਸਤੇ 'ਚ ਹੀ ਚੇਤਾ ਭੁੱਲ ਜਾਂਦੇ। ਉਹਨਾਂ ਦੀ ਯਾਦਾਸ਼ਤ ਬਹੁਤ ਫਰਕ ਪੈ ਗਿਆ।
ਮੰਮੀ, ਫਿਰ ਮੈਂ ਦੱਸ ਕੀ ਕਰਾਂ, ਮੈਂ ਕਿੱਥੇ ਰੱਖਾਂ ਪੈਸੇ?
ਐਵੇਂ ਪੈਸੇ ਥਾਂ ਟਿਕਾਣੇ ਲਾ ਕੇ ਭੁੱਲ ਜਾਣਗੇ।
ਤੂੰ ਆਪ ਹੀ ਪੁੱਤ ਰੱਖਿਆ ਕਰ।
ਮੈਂ ਰੋਜ਼ ਰੋਜ਼ ਕਿੱਥੇ ਜੇਬ 'ਚ ਪਾ ਕੇ ਰੱਖਿਆ ਕਰਾਂ ਪੈਸੇ ਮੰਮੀ, ਦੱਸ ਮੈਂ?
ਪੁੱਤ, ਮੈਨੂੰ ਨਹੀਂ ਚੇਤਾ ਰਹਿੰਦਾ, ਵੇਖ ਤੂੰ ਦਵਾ ਦਵ ਛੇ।
ਮੈਂ ਇੱਕ ਰੁਮਾਲ ਕੱਢਾਂ, ਮੋਬਾਈਲ ਕੱਢਾਂ, ਮੈਂ ਪੈਸੇ ਸੁੱਟ ਪਵਾਂ ਉੱਥੇ ਸਾਰੇ ਦੇ ਸਾਰੇ, ਮੈਂ ਕੀ ਕਰਾਂ?
ਪਹਿਲੀ ਗੱਲ ਕਿ ਮੈਂ ਘੰਟਾ ਮੰਜੇ ਤੋਂ ਉੱਠਦੀ ਨੇ ਲਾਉਣਾ, ਫੇਰ ਮੈਂ ਮੁੜ ਕੇ ਚੇਤਾ ਕਰਨਾ ਹੈ ਕਿੱਥੇ ਪੈਸੇ ਰੱਖਤੇ ਆ, ਫੇਰ ਮੈਂ ਤੈਨੂੰ ਕਿਤੇ ਲੱਭ ਕੇ ਪੈਸੇ ਦਊਂ, ਓਨੇ ਚਿਰ ਨੂੰ ਭਾਵੇਂ ਤੇਰੀ ਗੱਡੀ ਲੰਘ ਜੇ। ਸਿੱਧੀ ਗੱਲ ਆ ਪੁੱਤ, ਇਹ ਤੂੰ ਹੀ ਜ਼ਿੰਮੇਵਾਰੀ ਸਾਂਭ।
ਵੀਰੇ, ਮੇਰੇ ਹੁੰਦਿਆਂ ਕਾਹਦੀ ਟੈਨਸ਼ਨ ਲੈਂਦੇ ਨੇ? ਮੈਂ ਰੱਖਾਂਗੀ, ਇਹ ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟ ਦੇ। ਮੈਂ ਤੇਰੇ ਪੈਸੇ ਸਾਂਭਾਂਗੀ। ਜਦੋਂ ਤੈਨੂੰ ਚਾਹੀਦੇ ਹੋਣ, ਵੇਲੇ ਕੁਵੇਲੇ, ਰਾਤ ਵੇਲੇ, ਮੈਨੂੰ ਵੀ ਇੱਕ ਆਵਾਜ਼ ਦੇ, ਮੈਂ ਉਸੇ ਵੇਲੇ ਤੈਨੂੰ ਪੈਸੇ ਫੜਾ ਦਾਂਗੀ। ਮੈਂ ਤੇਰੇ ਪੂਰੇ ਪੈਸੇ ਦੀ ਰਖਵਾਲੀ ਕਰਾਂਗੀ। ਕਿਉਂ ਮੰਮੀ, ਐਵੇਂ ਮੇਰੇ ਹੁੰਦੇ ਕਾਹਦੀ ਟੈਨਸ਼ਨ ਲੈਣੀ?
ਸਹੀ ਤੇ ਕਹਿੰਦੀ ਮੰਮੀ ਇਹ। ਹਾਂ ਲੈ, ਗੁਰਪ੍ਰੀਤ ਘਰੇ ਹੈਗੀ ਤੇ ਮੈਨੂੰ ਕੀ ਲੋੜ ਹੈ ਦੱਸਾਂ ਤੂੰ?
ਕਿੰਨੀ ਵੱਡੀ ਜ਼ਿੰਮੇ ਹੋਰ ਕੀ, ਆਪਣੀ ਭੈਣ ਹੀ ਕੰਮ ਆਉਂਦੀ।
ਚਲੋ ਕੋਈ ਗੱਲ ਨਹੀਂ, ਇਹ ਵੀ ਘਰ ਦੀ ਭੈਣ ਹੀ ਆ।
ਹੋਰ।
ਹਾਂ, ਬਥੇਰਾ ਉੱਤੇ ਵਿਸ਼ਵਾਸ ਕਰ ਲਿਆ।
ਆ ਲੈ ਫੜ ਤੂੰ ਪੈਸੇ, ਕਿਹੜੀ ਗੱਲ ਆ ਸੱਚ।
ਹਾਂ,
ਮੈਂ ਸੋਚਿਆ ਹੀ ਨਹੀਂ ਕਦੀ।
ਚੱਲ ਪੁੱਤ, ਉਹ ਕੁੜੀ ਚਿੜੀ ਉਹਨੂੰ ਪਤਾ ਮੈਂ ਕਿੱਥੇ ਰੱਖੇ, ਮੇਰੇ ਕੋਲ ਨਹੀਂ ਪਤਾ, ਇਹੋ ਜਿਹੀਆਂ ਸਾਂਭ ਸੰਭਾਈਆਂ ਹੁੰਦੀਆਂ।
ਮੇਰੀ ਯਾਦਦਾਸ਼ਤ ਵੈਸੇ ਬੜੀ ਤੇਜ਼ ਹੈ, ਮੈਂ ਨਹੀਂ ਭੁੱਲਦੀ ਤੇਰੇ ਪੈਸੇ ਰੱਖ ਕੇ ਕਿਤੇ ਵੀ।
ਹਾਂ ਬਸ ਮੈਂ ਜਦੋਂ ਲੋੜ ਹੋਵੇ ਨਾ ਤੈਨੂੰ ਦੇ ਦਿਆ ਕਰੀ।
ਹਾਂ ਹਾਂ,
ਮੈਨੂੰ ਇਹ ਹੁੰਦਾ ਕਿ ਮੈਂ ਇੱਥੇ ਜੇਬ 'ਚ ਪਾਏ ਆ, ਕੀ ਤਾਂ ਕਿੱਥੇ ਸੁੱਟ ਪੈਣੇ ਆ, ਕਿੱਥੇ ਨਹੀਂ ਆ।
ਉਹੀ ਨਾ, ਕੰਮ ਕਰਦੇ ਕਿਤੇ ਰਸਤੇ 'ਚ ਕੋਈ ਕੱਢ ਲਵੇ, ਅੱਜ ਕੱਲ੍ਹ ਤੇ ਪਰਸ ਹੀ ਕੋਈ ਕੱਢ ਲੈਂਦੇ ਈ। ਵੀਰੇ, ਤੂੰ ਸਾਡੇ ਵਾਸਤੇ ਇੰਨਾ ਕੁਛ ਕੀਤਾ ਤੇ ਮੈਂ ਤੇਰੇ ਵਾਸਤੇ ਆਹ ਛੋਟਾ ਜਿਹਾ ਕੰਮ ਨਹੀਂ ਕਰ ਸਕਦੀ? ਇਹ ਸਾਰੀ ਜ਼ਿੰਮੇਵਾਰੀ ਮੈਂ ਸਾਂਭਾਂਗੀ। ਨਾਲੇ ਮੰਮੀ, ਕੋਈ ਵੀ ਕੀਮਤੀ ਚੀਜ਼ ਦਾ ਧਿਆਨ ਰੱਖਣਾ ਹੋਏਗਾ ਨਾ, ਕੋਈ ਸਾਂਭਣਾ ਪੈਂਦਾ ਹੈ। ਅੱਗੇ ਤੇ ਤੁਸੀਂ ਇਹਦੇ ਹਵਾਲੇ ਕਰ ਦਿੰਦੇ ਸੀ, ਵੇਖ ਲਓ ਹੁਣ ਕੀ ਕਰਤੂਤਾਂ ਕੀਤੀਆਂ ਨੇ। ਤੇ ਤੁਸੀਂ ਨਾ ਮੈਨੂੰ ਦੇ ਦੇਣਾ, ਮੈਂ ਸਾਰਾ ਕੁਝ ਤੁਹਾਡਾ ਕੀਮਤੀ ਸਮਾਨ ਸਾਂਭ ਕੇ ਰੱਖਾਂਗੀ। ਐਵੇਂ ਮੁੜ ਕੇ ਉਹ ਵੀ ਗੋਲ ਕਰ ਦੇਵੇ, ਉਹ ਵੀ ਥਾਂ ਟਿਕਾਣੇ ਲਾ ਦੇਵੇ ਕਿ ਨਹੀਂ, ਇਹਦਾ ਭਰੋਸਾ ਥੋੜ੍ਹੀ ਕੀਤਾ ਜਾਂਦਾ ਹੈ ਕਿ ਘਰ 'ਚ ਕੋਈ ਗਹਿਣਾ ਗੱਟਾ ਇੱਧਰ ਉੱਧਰ ਲੈ ਜਾਵੇ। ਕੋਈ ਭਰੋਸਾ ਨਾ ਕਰਨਾ ਉਹਦੇ ਤੇ ਮੈਨੂੰ।
ਗੱਲ ਤੇ ਠੀਕ ਹੀ ਆਂਦੀ ਗੁਰਪ੍ਰੀਤ।
ਆਹੋ,
ਚੱਲ ਭੈਣੇ, ਕੋਈ ਨਹੀਂ।
ਤੇ ਤੂੰ ਹੀ ਨਾ ਧਿਆਨ ਰੱਖਣਾ, ਮੈਂ ਸਾਰਾ ਕੁਝ ਤੁਹਾਡਾ ਸਾਂਭ ਕੇ ਰੱਖਾਂਗੀ।
ਹਾਂ ਹਾਂ, ਠੀਕ ਹੈ।
ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟੋ, ਐਵੇਂ ਟੈਨਸ਼ਨ ਨਾ ਲਿਆ ਕਰੋ ਮੇਰੇ ਹੁੰਦੇ।
ਤੂੰ ਲੱਗੇ
ਪੁੱਤ, ਹੁਣ ਕੀ ਪਤਾ ਗਾ ਕੀ ਬਣਨਾ।
ਹੋਰ ਮੰਮੀ, ਚਲੋ।
ਹਾਏ, ਅੱਜ ਤੇ ਸਵੇਰੇ ਸਵੇਰੇ ਇੰਨੇ ਪੈਸਿਆਂ ਦਾ ਮੂੰਹ ਵੇਖਣ ਨੂੰ ਮਿਲ ਗਿਆ। ਅੱਗੇ ਤੇ ਬਾਹਰ ਜਾਂਦਾ ਸੀ, ਜਾਣਾ ਪੈਂਦਾ ਹੀ, ਮੈਂ ਕਮਲੀ ਨਾ ਹੋ ਜਾਵਾਂ। ਬੜੇ ਦਿਨਾਂ ਬਾਅਦ ਇੰਨੇ ਇਕੱਠੇ ਪੈਸੇ ਵੇਖੇ ਨਾ, ਮਿਹਨਤਾਂ ਕਰਨ। ਅੱਜ ਤੇ ਘਰੇ ਹੀ ਲਕਸ਼ਮੀ ਨੇ ਖੁਦ ਹੀ ਦਸਤਕ ਦੇਤੀ। ਵਾਹ, ਕਰਦੀ ਆ ਮੈਂ ਸੋਨੂ ਨੂੰ ਫੋਨ ਕਿ ਆ ਜਾ, ਬਥੇਰੇ ਪੈਸੇ ਆ ਗਏ ਸਾਡੇ ਕੋਲ। ਦਵਾ ਦਵ ਨਾ ਅਲਮਾਰੀ 'ਚ ਸਾਂਭ ਲਾ, ਕਿਤੇ ਵੀਰੇ ਦਾ ਦਿਲ ਹੀ ਨਾ ਬਦਲ ਜੇ। ਚੱਲ, ਇਹਨਾਂ ਨੂੰ ਮੈਂ ਹੁਣ ਸਾਂਭ ਲਿਆ, ਦੇਣੇ ਕਿੰਨੇ ਐ? ਮੈਂ ਤੇ ਐਵੇਂ ਕਿਹਾ ਇਹਨਾਂ ਨੂੰ ਵੇਲੇ ਕਵੇਲੇ ਦੇ ਦਾਂਗੀ, ਦੇਣੇ ਕਿੰਨੇ ਐ? ਕੋਈ ਮਾਇਆ ਵੀ ਵਾਪਸ ਮੋੜਦਾ ਹੈ? ਕਿਹਦਾ ਜੀ ਕਰਦਾ ਹੈ ਆਂਦੀ ਲਕਸ਼ਮੀ ਨੂੰ ਵਾਪਸ ਕਰਨ ਦਾ? ਹਾਏ, ਸੋਨੂ ਨੂੰ ਫੋਨ ਕਰਾਂ, ਮੈਨੂੰ ਤੇ ਇੰਨੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ ਵੀ। ਫੋਨ ਕਿੱਥੇ ਹੈ?
ਸੋਨੂ ਨੂੰ ਫੋਨ ਕਰਦੀ ਆ, ਉਹਨੇ ਵੀ ਹੈਰਾਨ ਹੋ ਜਾਣਾ ਕਿ ਇੰਨੀ ਲਕਸ਼ਮੀ ਆਈ ਕਿੱਥੋਂ ਇਹਦੇ ਕੋਲ। ਚੁੱਕ ਲੈ। ਹੈਲੋ ਸੋਨੂ, ਕੀ ਕਰਦਾ ਵੇ? ਕੰਮ ਤੇ ਕੰਮ ਹੀ ਕਰਦਾ ਰਹੀਂ ਤੂੰ ਤੇ ਵਿਹਲੜ ਜਿਹਾ। ਹੋਰ ਕੀ? ਖੁਸ਼? ਖੁਸ਼ੀ ਵਾਲੀ ਤੇ ਗੱਲ ਏ। ਤੈਨੂੰ ਵੀ ਦੱਸਾਂਗੀ ਨਾ, ਤੂੰ ਵੀ ਬੜਾ ਖੁਸ਼ ਹੋ ਜਾਣਾ। ਉਹ ਹੋਣਾ ਕੀ ਹੈ, ਕੋਈ ਲਾਟਰੀ ਥੋੜੀ ਮੇਰੀ ਨਿਕਲੀ ਹੈ। ਤੈਨੂੰ ਮੈਂ ਦੱਸਾਂਗੀ ਨਾ, ਕਿਤੇ ਮੈਂ ਲਾਟਰੀ ਥੋੜੀ ਪਾਈ ਹੈ, ਬੰਪਰ ਨਿਕਲਿਆ, ਵੱਡਾ ਬੰਪਰ, ਉਹ ਵੀ ਘਰ ਬੈਠੇ ਹੀ। ਆਹੋ, ਤੂੰ ਨਾ ਜਲਦੀ ਜਲਦੀ ਆਇਆ, ਮੇਰੇ ਕੋਲੋਂ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ ਵੀ। ਤੈਨੂੰ ਵੀ ਦੱਸਾਂਗੀ ਨਾ, ਤੂੰ ਵੀ ਹੈਰਾਨ ਹੋਏ ਨਾ, ਇੰਨੀ ਖੁਸ਼ੀ ਕਿੱਥੋਂ ਆ ਗਈ। ਉਹ ਨਹੀਂ, ਕਮੇਟੀ ਕਿੱਥੋਂ ਮਿਲੀ ਹੈ? ਉਹ ਤੇ ਅਗਲੇ ਮਹੀਨੇ ਮਿਲਣੀ ਹੈ। ਮੈਂ ਨਾ ਤੇਰੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੀ ਜ਼ਿਆਦਾ। ਆਹੋ, ਤੂੰ ਜਲਦੀ ਜਲਦੀ ਨਾ ਘਰ ਆ ਜਾ ਬਸ। ਆਹੋ, ਚਲ ਠੀਕ ਹੈ, ਆਏਗਾ ਤੇ ਫੇਰ ਹੀ ਮੈਂ ਦੱਸਣਾ, ਮੈਂ ਫੋਨ ਤੇ ਨਹੀਂ ਤੈਨੂੰ ਦੱਸਣਾ। ਚਲ ਠੀਕ ਹੈ, ਕਰ ਲੈ ਕੰਮ। ਵਿਹਲੜ ਜੇ ਲੱਗਾ ਰਹਿੰਦਾ 200 250 ਦੀ ਦਿਹਾੜੀ ਤੇ। ਹਾਏ, ਹੁਣ ਤੇ ਮੇਰੇ ਨਜ਼ਾਰੇ ਹੀ ਨਜ਼ਾਰੇ। ਭਰਾ ਨੂੰ ਕਿੰਨਾ ਵਿਸ਼ਵਾਸ ਹੋ ਗਿਆ ਮੇਰੇ ਤੇ, ਮੰਮੀ ਨੂੰ ਵੀ ਹੋ ਗਿਆ। ਮੰਮੀ ਤੇ ਖੂਬ ਸੁਣਾਈਆਂ ਉਹਨੂੰ ਖਰੀ ਖੋਟੀ, ਮਜ਼ਾ ਹੀ ਆ ਗਿਆ। ਹੁਣ ਤੇ ਜਿੰਨੀ ਮਾਇਆ ਮਾਤਾ ਨੇ ਵੀ ਮੇਰੀ ਤਲੀ ਤੇ ਰੱਖ ਦੇਣੀ, ਭਰਾ ਨੇ ਵੀ ਮੇਰੀ ਤਲੀ ਤੇ ਰੱਖ ਦੇਣੀ। ਹੁਣ ਤੇ ਰਾਤ ਦਿਨ ਪੈਸਾ ਪੈਸਾ ਹੀ ਹੋਣਾ ਮੇਰੇ ਕੋਲ। ਫੇਰ ਪਹਿਲੇ ਵਾਲੇ ਦਿਨ ਆਣਗੇ, ਫੇਰ ਅਲਮਾਰੀਆਂ ਮੇਰੀਆਂ ਭਰ ਜਾਣਗੀਆਂ। ਮੈਂ ਵੀ ਨਵੀਂ ਨਵੀਂ ਸ਼ਾਪਿੰਗ ਕਰਾਂਗੀ। ਉਹ ਕੀ ਖਾਦੜੇ ਜਿਹੇ ਸੂਟ ਰੱਖੇ ਹੋਏ ਅਲਮਾਰੀ 'ਚ, ਉਹਨਾਂ ਨੂੰ ਨਾ ਚੁੱਕ ਕੇ ਬਾਹਰ ਹੀ ਸੁੱਟ ਦੇਣੇ। ਹੁਣ ਕਿੰਨੇ Shammi ਨੂੰ ਪੁੱਛਣਾ ਕਿ ਭਾਬੀ ਸੂਟ ਲੈ ਦੇ। ਹੁਣ ਭਾਬੀ ਪੁੱਛੇਗੀ ਮੇਰੇ ਕੋਲ, ਗੁਰਪ੍ਰੀਤ ਕੋਈ ਫਟਿਆ ਪੁਰਾਣਾ ਸੂਟ ਹੈਗਾ ਤੇ ਦੇ ਦੇ ਪਾਉਣ ਨੂੰ। ਗੁਰਪ੍ਰੀਤ ਸੋਚੇਗੀ ਇਹਨੂੰ ਦੇਣਾ ਕਿ ਕੰਮ ਵਾਲੀ ਨੂੰ ਦੇਣਾ। ਜਦੋਂ ਦੀ ਆਈ ਸਾਂ ਨਾ, ਮੇਰੀ ਕੁੱਤੇ ਜਿੰਨੀ ਕਦਰ ਨਹੀਂ ਸੀਗੀ, ਹਾਂ Shammi ਕਰਕੇ। ਹੁਣ ਵੇਖੀ ਕਿਵੇਂ ਕਦਰ ਹੁੰਦੀ ਮੇਰੀ। ਹੁਣ ਤੇ ਉਹਦਾ ਹਾਲ ਕੀ ਹੋਣਾ ਹੈ ਤੇ ਵਕਤ ਹੀ ਦੱਸੂਗਾ।
ਆ ਵੇਖ ਲਾ, ਕੱਲ ਦਾ ਐਡਾ ਪੰਗਾ ਘਰ 'ਚ ਪਿਆ ਈ, ਐਡੀ ਕਲੇਸ਼ ਛਿੜੀ ਓ, ਤੇ ਗੁਰਪ੍ਰੀਤ ਨੂੰ ਤੇ ਸੋਨੂ ਨੂੰ ਇੰਨੀ ਸ਼ਰਮ ਮਾਸਾ ਜਿੰਨੀ ਵੀ ਹੈ ਨਹੀਂ, ਉਹ ਫੇਰ ਨੁੱਕਰ ਤੁਰੇ। ਕਿਤੇ ਸਾਡੇ ਤੇ ਗਲੇ ਦੇ ਵਿੱਚੋਂ ਕਿਤੇ ਰੋਟੀ ਨਹੀਂ ਮੇਰੇ ਚੋਂ ਲੰਘਣ ਡਈ ਵੀ ਕੀ ਬਣ ਗਿਆ, ਕੀ ਘਰ 'ਚ ਇਹੋ ਜਿਹੀ ਵੱਡੀ ਕਿਸ ਤਰ੍ਹਾਂ ਦੀ ਗੱਲ ਹੋ ਗਈ। ਪਰ ਇਹਨਾਂ ਦੋਵਾਂ ਨੂੰ ਕਿਤੇ ਮਾਸਾ ਸ਼ਰਮ ਨਹੀਂ, ਉਹਨਾਂ ਨੂੰ ਕੋਈ ਲੱਥੀ ਚੜੀ ਨਹੀਂ। ਅਗਲੇ ਕਿਤੇ ਘੁੰਮਣ ਗਿਆ, ਕਿੱਥੇ ਗਏ ਆ, ਗੱਲ ਛੇੜ ਗਏ, ਚੱਲ ਮੇਰੇ ਭਾਈ। ਹੁਣ ਕੀ ਬਿਮਾਰੀ ਪੈ ਗਈ, ਕਾਹਦਾ ਰੋਣਾ ਪੈ ਗਿਆ ਵਾ? ਦੱਸਦੀ ਕੁੰਦੀ ਨਹੀਂ ਹੁਣ ਮੇਰੀ ਗੱਲ ਦਾ ਜਵਾਬ ਦੇ। ਹੁਣ ਕਾਹਦਾ ਰੋਣਾ ਐਡਾ ਚੜ ਗਿਆ ਵਾ? ਇੰਨਾ ਕੋ ਕਰਕੇ ਤੇ ਹੁਣ ਤੂੰ ਰੋ ਰੋ ਸੱਚੀ ਹੋਣ ਡਈ ਆ। ਮੇਰੀ ਗੱਲ ਦਾ ਜਵਾਬ ਦੇ ਕੁੜੀਏ, ਕਾਹਦਾ ਰੋਣਾ ਹੁਣ ਆਉਣ ਡਿਆ ਵਾ? ਸਾਡੇ ਤੇ ਭੈਣਾ ਕਿਤੇ ਬੁਰੇ ਹਾਲ ਹੋਏ ਆ, ਸਾਡੇ ਤੇ ਕਿਤੇ ਗਲੇ 'ਚ ਬੁਰਕੀ ਨਹੀਂ ਲੰਘਣ ਡਈ, ਪਾਣੀ ਦਾ ਘੁੱਟ ਨਹੀਂ ਲੰਘਣ ਡਿਆ, ਤੇ ਤੈਨੂੰ ਹੁਣ ਰੋਣਾ ਚੜਿਆ ਵਾ।
ਮੰਮੀ ਜੀ, ਮੰਮੀ ਜੀ, ਤੁਹਾਨੂੰ ਕੀ ਲੱਗਦਾ ਆ ਕਿ ਜੋ ਰਣਜੀਤ ਸੋਚਦੇ ਪਏ ਆ ਉਹੀ ਤੁਹਾਡੇ ਦਿਲ 'ਚ ਵੀ ਆਉਣ ਡਿਆ ਕਿ ਆਹ ਸਾਰਾ ਕੁਝ ਮੈਂ ਕੀਤਾ ਆ, ਮੈਂ ਇੱਕ ਚੋਰ ਆ? ਦੱਸੋ ਨਾ।
ਤੇ ਅਜੇ ਵੀ ਤੈਨੂੰ ਕੋਈ ਸ਼ੱਕ ਆ? ਅਜੇ ਵੀ ਕੋਈ ਸ਼ੱਕ ਹੈਗਾ ਤੈਨੂੰ? ਇੰਨਾ ਕੁਛ ਹੋ ਗਿਆ। ਮੈਂ ਤੇ ਪੁੱਤ ਤੇਰੇ ਤੇ ਬਹੁਤ ਯਕੀਨ ਕੀਤਾ ਸੀ, ਪਰ ਸੱਚੀ ਪੁੱਛਦੀ ਆ ਨਾ, ਤੂੰ ਮੇਰੇ ਸਾਰੇ ਕੀਤੇ ਕਰਾਏ ਤੋਂ ਪਾਣੀ ਫੇਰਤਾ ਵੀ ਮਾਂ ਮੇਰੀ ਨੇ ਇੰਨਾ ਯਕੀਨ ਕੀਤਾ, ਤੇ ਭੈਣਾ ਕੱਲ ਦੀਆਂ ਗੱਲਾਂ ਸੁਣ ਸੁਣ ਤੇ ਮੇਰੇ ਤੇ ਆਪ ਤੇਰੇ ਤੋਂ ਯਕੀਨ ਹੀ ਉੱਠ ਗਿਆ। ਤੂੰ ਅਜੇ ਆਖਣ ਡਈ ਆ ਵੀ ਤੁਹਾਨੂੰ ਸ਼ੱਕ ਵਾ। ਸ਼ੱਕ ਤੇ ਪੁੱਤ ਹੋਣਾ ਹੀ ਆ।
ਨਾ ਮੰਮੀ ਜੀ ਨਾ, ਤੁਸੀਂ ਨਾ ਕਰੋ ਮੇਰੇ ਨਾਲ ਇਦਾਂ। ਬੇਸ਼ੱਕ ਰਣਜੀਤ ਮੇਰੇ ਤੇ ਸ਼ੱਕ ਕਰਦੇ ਪਏ ਆ ਨਾ, ਉਹਦੀ ਮੈਨੂੰ ਕੋਈ ਗੱਲ ਨਹੀਂ ਹੈ ਇੰਨੀ, ਪਰ ਮੰਮੀ ਤੁਹਾਨੂੰ ਮੈਂ ਹਮੇਸ਼ਾ ਆਪਣੀ ਮਾਂ ਦੇ ਰੂਪ ਵਿੱਚ ਵੇਖਿਆ ਹੈ। ਤੁਸੀਂ ਅੱਜ ਤੱਕ ਹਰ ਦੁੱਖ ਸੁੱਖ ਸਾਂਝਾ ਕੀਤਾ ਮੇਰੇ ਨਾਲ ਮੰਮੀ। ਕਮ ਸੋ ਕਮ ਤੁਹਾਨੂੰ ਤੇ ਮੇਰੇ ਤੇ ਯਕੀਨ ਹੋਣਾ ਚਾਹੀਦਾ ਹੈ ਕਿ ਮੇਰੀ ਨੂੰਹ ਇਦਾਂ ਦੀ ਨਹੀਂ ਹੈਗੀ। ਮੰਮੀ ਅੱਜ ਤੁਸੀਂ ਵੀ ਇੰਨੀ ਗੱਲ ਕਹਿਤੀ ਕਿ ਮੈਂ ਚੋਰੀ ਕੀਤੀ ਆ। ਸੋਨੂ ਭਾਜੀ ਦਾ ਕੋਈ ਕਸੂਰ ਨਹੀਂ ਹੈ, ਸਾਰਾ ਕਸੂਰ ਮੇਰਾ। ਮੰਮੀ ਤੁਸੀਂ ਤੇ ਯਕੀਨ ਕਰੋ ਮੇਰੇ ਤੇ। ਮੰਮੀ ਮੈਂ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦੀ, ਮੈਂ ਕੁਝ ਖਾ ਕੇ ਮਰ ਜਾਊਂਗੀ ਮੰਮੀ, ਮੇਰੇ ਕੋਲ ਨਹੀਂ ਜੀ ਹੁੰਦਾ ਹੁਣ। ਕਮ ਸੋ ਕਮ ਤੁਸੀਂ ਤੇ ਨਾ ਮੈਨੂੰ ਇਦਾਂ ਕਹੋ। ਉਹ ਤੇ ਉਹ ਨਹੀਂ ਰੋਟੀ ਫੜਦੇ ਪਏ ਮੇਰੇ ਕੋਲ, ਚਾਹ ਲੈ ਕੇ ਗਈ ਤੇ ਚਾਹ ਡੋਲਤੀ ਸਵੇਰੇ।
ਕੱਢਣ ਨੂੰ ਤਾਂ ਤੈਨੂੰ ਮੈਂ ਹੁਣੇ ਕੱਢ ਸਕਦੀ ਆ, ਪਰ ਹੁਣ ਮੈਂ ਸ਼ਰਮ ਦੀ ਮਾਰੀ, ਪੁੱਤ, ਮੇਰੇ ਜਵਾਈ ਸੋਨੂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ। ਆਪਣੇ ਘਰ ਜਾ ਕੇ ਆਪਣੀ ਮਾਂ ਪਿਓ ਕੋਲ ਗੱਲ ਕਰੂਗਾ। ਉਹਨਾਂ ਆਖਣਾ, ਗੁਰਪ੍ਰੀਤ ਦੀ ਭਰਜਾਈ ਚੋਰਨੀ ਆ। ਵੇ ਅਸੀਂ ਤੇ ਸ਼ਰਮ 'ਚ ਮਰ ਜਾਂਗੇ। ਵੇ ਗੱਲ ਕਿੱਥੋਂ ਤੱਕ ਜਾਂਦੀ। ਮੈਂ ਇਸ ਕਰਕੇ ਚੁੱਪ ਈ, ਨਹੀਂ ਤੇ ਮੈਂ ਤੇਰੇ ਨਾਲ ਉਹ ਹਾਲ ਕਰ ਸਕਦੀ ਜੋ ਤੇਰੇ ਨਾਲ ਰਣਜੀਤ ਕਰਨ ਡਿਆ।
ਮੰਮੀ, ਉਹਨਾਂ ਨੂੰ ਕਾਹਦੀਆਂ ਸ਼ਰਮਾਂ? ਉਹਨਾਂ ਨੇ ਤੇ ਸ਼ਰਮਾਂ ਬੜੇ ਚਿਰ ਦੀਆਂ ਲਾਹ ਕੇ ਵੇਚ ਦਿੱਤੀਆਂ ਨੇ। ਆ ਬਸ ਤੁਹਾਨੂੰ ਹੀ ਇਦਾਂ ਲੱਗਣ ਡਿਆ ਆ ਕਿ ਉਹਨਾਂ ਦੀ ਸ਼ਰਮ ਨਹੀਂ।
ਉਹ ਤਾਂ ਉਹਨਾਂ ਨੂੰ ਸ਼ਰਮ ਨਹੀਂ, ਮੈਨੂੰ ਸ਼ਰਮ, ਸਾਨੂੰ ਸ਼ਰਮ ਆ।
ਉਹਨਾਂ ਨੇ ਤੇ ਮੰਮੀ ਸਾਡਾ ਘਰ ਤਬਾਹ ਕੀਤਾ ਆ ਦੋਵਾਂ ਜਾਣਿਆਂ ਨੇ। ਤੁਹਾਨੂੰ ਸਮਝ ਨਹੀਂ ਲੱਗਦੀ ਪਈ। ਮੈਨੂੰ ਇੰਨਾ ਹੈਗਾ ਸੀ ਕਿ ਰਣਜੀਤ ਉਹਨਾਂ ਦੇ ਪਿੱਛੇ ਲੱਗ ਸਕਦੇ ਆ, ਕਿਉਂਕਿ ਉਹ ਜਿਉਂ ਇਸ ਘਰ 'ਚ ਆਈ ਆ ਨਾ ਗੁਰਪ੍ਰੀਤ, ਉਹਨੇ ਇਹੋ ਹੀ ਉਦੋਂ ਦਾ ਇਹ ਰੱਟ ਲਾਈ ਆ ਕਿ ਮੈਂ ਰਣਜੀਤ ਨੂੰ ਮਗਰ ਲਾਉਣਾ ਵਾ। ਪਰ ਮੈਨੂੰ ਇਹ ਨਹੀਂ ਪਤਾ ਕਿ ਮੰਮੀ ਤੁਸੀਂ ਵੀ ਇਹਨਾਂ ਦੀਆਂ ਗੱਲਾਂ 'ਚ ਆ ਜਾਓਗੇ, ਤੁਸੀਂ ਵੀ ਮੇਰੇ ਤੋਂ ਮੂੰਹ ਮੋੜ ਲੋਗੇ। ਕੱਲ੍ਹ ਜਦੋਂ ਰਣਜੀਤ ਮੇਰੇ ਨਾਲ ਲੜਨ ਡਏ ਸੀ ਨਾ ਮੰਮੀ, ਮੈਨੂੰ ਬੜਾ ਹੀ ਮਾਣ ਸੀ ਕਿ ਤੁਸੀਂ ਆਓਗੇ ਘਰ ਤੇ ਤੁਸੀਂ ਇਹਦੇ ਮੂੰਹ ਤੇ ਖਿੱਚ ਕੇ ਚਪੇੜ ਮਾਰੋਗੇ ਕਿ ਸ਼ਰਮ ਕਰ ਕੁਝ। ਹਾਂ, ਮੇਰੀ ਸ਼ੰਮੀ ਆਹ ਚੀਜ਼ ਨਹੀਂ ਕਰ ਸਕਦੀ। ਪਰ ਮੰਮੀ, ਤੁਸੀਂ ਤੇ ਖੁਦ ਮੇਰੇ ਤੇ ਸ਼ੱਕ ਕਰੀ ਬੈਠੇ ਹੋ। ਤੁਸੀਂ ਕੀ ਸਮਝਾਉਣਾ ਉਹਨੂੰ?
ਪੁੱਤ, ਗੱਲ ਹੀ ਇਹੋ ਜਿਹੀ ਹੋ ਗਈ ਆ ਵੀ ਮੈਂ ਹੁਣ ਰਣਜੀਤ ਦੇ ਮੂੰਹ ਤੇ ਕੀ ਚਪੇੜ ਮਾਰਾਂ? ਚਪੇੜਾਂ ਤੇ ਮਾਰਨ ਵਾਲਾ ਤੇਰਾ ਮੂੰਹ ਆ, ਜਿਹੋ ਜਿਹੀ ਤੂੰ ਕਰਤੂਤ ਕਰ ਦਿੱਤੀ ਆ। ਸਾਨੂੰ ਤੇ ਕਿਤੇ ਪੁੱਤ ਤੂੰ ਖਲੋਣ ਜੋਗੇ ਨਹੀਂ ਛੱਡਿਆ, ਕਿਤੇ ਗੱਲ ਕਰਨ ਜੋਗੇ ਨਹੀਂ ਛੱਡਿਆ। ਜਿੰਨੇ ਕਿੰਨੇ ਉਹ ਕਹਿਣਾ, ਲੈ ਇਹਨਾਂ ਦੀ ਘਰੇ ਚੋਰ ਈ ਤੇ ਇਹ ਧੀ ਜਵਾਈ ਦਾ ਨਾਂ ਲਾਉਂਦੇ ਰਹੇ। ਇਹ ਸੋਚ ਤੂੰ ਗੱਲ।
ਤੇ ਮੰਮੀ, ਮਾਰੋ ਮੇਰੇ ਚਪੇੜਾਂ ਫਿਰ, ਮੈਂ ਨਹੀਂ ਰਹਿ ਸਕਦੀ ਏਦਾਂ। ਤੁਸੀਂ ਵੀ ਮੇਰੇ ਨਾਲ ਏਦਾਂ ਕਰਨ ਡਏ ਹੋ, ਮੇਰੇ ਕੋਲ ਨਹੀਂ ਰਹਿ ਹੁੰਦਾ। ਇੱਕ ਮੈਂ ਮਾਂ ਬਣਾਈ ਸੀ ਜਿੰਨੇ ਅੱਜ ਤੱਕ ਮੇਰੇ ਨਾਲ ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ, ਅੱਜ ਉਹ ਮਾਂ ਮੇਰੇ ਤੇ ਇਲਜ਼ਾਮ ਲਾਉਣ ਡਈ। ਮਾਰੋ ਮੈਨੂੰ ਤੇ ਘਰੋਂ ਕੱਢ ਦੋ ਬਸ, ਮੈਂ ਨਹੀਂ ਰਹਿਣਾ ਚਾਹੁੰਦੀ ਇੱਥੇ। ਇੰਨਾ ਬੋਝ ਲੈ ਕੇ ਨਹੀਂ ਜੀ ਸਕਦੀ ਮੰਮੀ ਮੈਂ।
ਮੈਂ ਵੀ ਕਹਿੰਦੀ ਸਾਂ ਵੀ ਮੈਂ ਕਦੀ ਸ਼ਰਟਾਂ ਥੱਲੇ, ਕਦੀ ਮੈਂ ਅੰਗੀਠੀ ਥੱਲੇ, ਕਦੀ ਅਲਮਾਰੀ 'ਚ ਮੈਂ ਥੋੜ੍ਹੇ ਬਹੁਤੇ ਪੈਸੇ ਰੱਖਣੇ, ਉਹ ਚੋਰੀ ਹੋ ਜਾਣੇ, ਮੈਨੂੰ ਪਤਾ ਹੀ ਨਾ ਲੱਗਣਾ। ਮੈਂ ਆਖਣਾ ਕਦੀ ਮੈਂ ਕੋਈ ਚੀਜ਼ ਲੈਣੀ ਆ, ਪਰ ਮੈਂ ਆਪਣੀ ਗੁਰਪ੍ਰੀਤ ਦਾ ਹੀ ਨਾਂ ਲਾਉਂਦੀ ਰਹੀ ਵੀ ਮੇਰੀ ਧੀ ਕੱਢਦੀ ਆ। ਮੈਨੂੰ ਪਤਾ ਨਹੀਂ ਵੀ ਤੂੰ ਹੀ ਕੱਢਦੀ ਰਹੀ ਆ। ਇਸ ਕਰਕੇ ਮੈਂ ਵੀ ਖਪਦੀ ਆ, ਇਸ ਕਰਕੇ ਮੈਂ ਤੈਨੂੰ ਆਹਨੀ ਵੀ ਤੂੰ ਹੀ ਚੋਰ ਆ।
ਹਾਂ ਮੰਮੀ, ਹਾਂ। ਗੁਰਪ੍ਰੀਤ ਤੁਹਾਡੀ ਧੀ ਆ ਨਾ, ਉਹ ਜੋ ਵੀ ਕਰਦੀ ਆ ਨਾ, ਉਹਦੇ ਤੇ ਤੁਸੀਂ ਪਰਦਾ ਪਾ ਸਕਦੇ ਹੋ। ਤੇ ਮੈਂ ਤੁਹਾਡੀ ਨੂੰਹ ਆ, ਮੈਂ ਕੁਝ ਨਹੀਂ ਵੀ ਕੀਤਾ ਨਾ, ਮੈਂ ਸਮਝ ਸਕਦੀ ਆ। ਤੁਸੀਂ ਮਜਬੂਰ ਹੋ ਮੰਮੀ, ਤੁਸੀਂ ਆਪਣੇ ਪੁੱਤ ਦਾ ਸਾਥ ਦੇਣਾ ਹੀ ਦੇਣਾ ਹੈ, ਕਿਉਂਕਿ ਮੰਮੀ, ਹਰ ਮਾਂ ਆਪਣੇ ਪੁੱਤ ਦਾ ਸਾਥ ਦਿੰਦੀ ਆ, ਭਾਵੇਂ ਉਹ ਸੱਚਾ ਹੋਵੇ ਤੇ ਭਾਵੇਂ ਝੂਠਾ ਹੋਵੇ।
ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਮੈਨੂੰ ਘਰੋਂ ਕੱਢਣ ਤੇ ਆ ਗਏ ਹੋ ਨਾ, ਤੇ ਕੱਢ ਦਿਓ, ਮੈਂ ਚਲ ਜਾਗੀ ਇੱਥੋਂ। ਤੁਸੀਂ ਆਪਣਾ ਘਰ ਸਾਂਭੋ। ਇਹ ਮੇਰਾ ਘਰ ਨਹੀਂ ਆ ਮੰਮੀ। ਜੇ ਇਹ ਮੇਰਾ ਘਰ ਹੁੰਦਾ ਨਾ, ਅੱਜ ਮੇਰੇ ਤੇ ਏਡਾ ਵੱਡਾ ਇਲਜ਼ਾਮ ਨਾ ਲਾਇਆ ਜਾਂਦਾ। ਤੁਸੀਂ ਸਾਂਭੋ ਆਪਣਾ ਘਰ। ਮੈਂ ਆਪਣਾ ਬੋਰੀ ਬਿਸਤਰਾ ਪੈਕ ਕਰਨ ਲੱਗੀ ਹਾਂ ਮੰਮੀ। ਮੈਂ ਹੁਣ ਤੁਹਾਡੇ ਦੋਵਾਂ ਜਾਣਿਆਂ ਦੇ ਮੱਥੇ ਨਹੀਂ ਲੱਗਾਂਗੀ। ਰਣਜੀਤ ਨੂੰ ਕਹਿ ਦਿਓ ਰੱਜ ਕੇ ਰੋਟੀ ਖਾਵੇ ਤੁਹਾਡੇ ਹੱਥੋਂ ਤੇ ਰੱਜ ਕੇ ਸੋਵੇ। ਕੋਈ ਬੋਝ ਨਹੀਂ ਹੈਗਾ ਅੱਜ ਤੋਂ ਬਾਅਦ ਉਹਦੇ ਤੇ। ਉਹਦੀ ਚੋਰ ਜਨਾਨੀ ਨਾ ਘਰ ਛੱਡ ਚੱਲੀ ਆ।
ਨਾ ਨਾ ਸ਼ਮੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਚੇਤਾ ਹੀ ਤੈਨੂੰ ਜਿੱਦਣ ਮੈਂ ਉੱਥੇ ਟੇਬਲ ਤੇ ਬੈਠੀ ਆ ਤੇ ਸੋਨੂ ਆਇਆ ਸੀ, ਮੰਮੀ ਤੂੰ ਪਰੇਸ਼ਾਨ ਕਿਉਂ ਆ? ਤੈਨੂੰ ਵੀ ਚੇਤਾ, ਤੂੰ ਵੀ ਆਈ ਹਾਂ, ਲਾਗੇ ਹਾਂ। ਕਿਹਾ ਸੀ ਨਾ, ਮੰਮੀ ਤੂੰ ਕਿਉਂ ਪਰੇਸ਼ਾਨ, ਮੈਨੂੰ ਗੱਲ ਦੱਸ। ਮੈਂ ਉਹਨੂੰ ਸਾਰੀ ਗੱਲ ਦੱਸ ਬੈਠੀ ਏਟੀਐਮ ਵਾਲੀ, ਵੀ ਏਟੀਐਮ ਨਹੀਂ ਲੱਭਦਾ।
ਮਤਲਬ ਕਾਹਦੀ ਗੱਲ ਮੰਮੀ?
ਏਟੀਐਮ ਦੀ, ਪੈਸੇ ਕਢਾਉਣ ਦੀ, ਆਪਣੇ ਬਾਰ-ਬਾਰ ਪੈਸੇ, ਮੈਂ ਕਿਹਾ ਸਾਡੇ ਪੈਸੇ ਬਾਰ-ਬਾਰ ਨਿਕਲਦੇ ਆ, ਏਟੀਐਮ ਨਹੀਂ ਲੱਭਦਾ। ਚੇਤਾ ਹੀ? ਉਦਣ ਉਹਨੇ ਕਿਹਾ ਸੀ, ਆਜੋ ਆਪਾਂ ਸਾਰੇ ਜਾਣੇ ਰਲ ਕੇ ਏਟੀਐਮ ਲੱਭਦੇ ਆ।
ਹਾਂ ਮੰਮੀ।
ਆਪਾਂ ਲੱਭਣ ਗਏ ਹਾਂ, ਆਪਾਂ ਅਲਮਾਰੀ ਫੋਲੀ, ਉਰਾ ਪਰਾ ਫੋਲਿਆ, ਲੱਭਾ ਸੀ ਆਪਾਂ ਨੂੰ ਏਟੀਐਮ? ਸੋਨੂ ਦੇ ਹੱਥ ਆਇਆ, ਸੋਨੂ ਨੇ ਲੱਭਾ ਦਰਾਜ ਚੋਂ, ਅਖੇ ਆਹ ਮੰਮੀ ਏਟੀਐਮ ਆ। ਇਹਦਾ ਮਤਲਬ ਕੀ ਆ? ਏਟੀਐਮ ਸੋਨੂ ਨੇ ਕੱਢਿਆ, ਸੋਨੂ ਨੇ ਪੈਸੇ ਕਢਾਏ ਤੇ ਨਾਂ ਲਾਤਾ ਤੇਰਾ। ਆਇਆ ਕੋਈ ਚੇਤਾ?
ਹਾਂ ਮੰਮੀ, ਆਇਆ ਚੇਤਾ।
ਸਾਰੀ ਕਰਤੂਤ ਸੋਨੂ ਦੀ ਤੇ ਨਾਂ ਲੱਗ ਗਿਆ ਤੇਰਾ।
ਮੰਮੀ, ਮੈਂ ਕੱਲ ਪਰਸੋਂ ਦੀ ਕੀ ਰੋ ਰੋ ਕੇ ਦਵਾਈ ਦੇਂਦੀ ਆ, ਤੁਹਾਨੂੰ ਅੱਜ ਚੇਤਾ ਆਇਆ ਇਸ ਗੱਲ ਦਾ?
ਪੁੱਤ, ਮੇਰਾ ਵੀ ਚੇਤਾ, ਤੈਨੂੰ ਪਤਾ।
ਮੈਂ ਵੀ ਤੇ ਇਹੋ ਹੀ ਕਹਿਣ ਡਈ ਆ ਨਾ ਕਿ ਮੈਂ ਨਹੀਂ ਕੁਝ ਕੀਤਾ, ਮੈਂ ਆਪਣੇ ਘਰ 'ਚ ਚੋਰੀ ਕਿਉਂ ਕਰੂੰਗੀ? ਇਹੋ ਹੀ ਮੈਂ ਕਹਿਣ ਡਈ ਹਾਂ ਮੰਮੀ।
ਚੱਲ ਕੋਈ ਨਾ ਪੁੱਤ, ਰੋ ਨਾ ਮੇਰੀ ਧੀ। ਆਪਾਂ ਰਣਜੀਤ ਆਉਂਦਾ ਨਾ, ਇਸ ਗੱਲ ਦਾ ਵੀ ਹੱਲ ਕੱਢਾਂਗੇ ਵੀ ਰਣਜੀਤ, ਉਦੋਂ ਮੈਂ ਸਾਰੀ ਗੱਲ ਸੋਨੂ ਨੂੰ ਦੱਸਤੀ, ਫੇਰ ਇਹਨੇ ਏਟੀਐਮ ਲੱਭਾ। ਇਹਦਾ ਮਤਲਬ ਸੋਨੂ ਹੀ ਪੈਸੇ ਕਢਾਉਂਦਾ ਰਿਹਾ ਤੇ ਸਾਰਾ ਨਾਂ ਸ਼ੰਮੀ ਤੇ ਲੱਗ ਗਿਆ। ਰਣਜੀਤ ਨੇ ਵੀ ਵਿਸ਼ਵਾਸ ਉਹਨਾਂ ਤੇ ਤਾਂ ਕਰ ਲਿਆ ਵੀ ਉਹਨਾਂ ਨੇ ਉਦੋਂ ਉਹਨੂੰ ਵੀਡੀਓ ਵਿਖਾਤੀ ਵੀ ਆਹ ਏਟੀਐਮ ਵਾਲੀ, ਵੀ ਆਹ ਵੇਖ ਲਓ ਮੰਮੀ, ਮੈਂ ਵੀਡੀਓ ਬਣਾਈ।
ਮੰਮੀ, ਉਹਨਾਂ ਨੇ ਵੀਡੀਓ ਵਿਖਾਤੀ ਤੇ ਰਣਜੀਤ ਨੇ ਵੇਖ ਕੇ ਵਿਸ਼ਵਾਸ ਕਰ ਲਿਆ। ਉਹ ਤੇ ਇੱਕੋ ਗੱਲ ਬੋਲੀ ਜਾਣ ਡੇ ਆ ਕਿ ਇਹ ਕੋਡ ਤੈਨੂੰ ਪਤਾ ਸੀ, ਕੋਡ ਤੈਨੂੰ ਪਤਾ ਸੀ। ਤੇ ਸੋਨੂ ਭਾਜੀ ਨੇ ਇਹ ਗੱਲ ਕਹਿਤੀ ਆ ਕਿ ਸ਼ੰਮੀ ਭਾਬੀ ਨੇ ਮੈਨੂੰ ਕੋਡ ਦੱਸਿਆ ਵਾ। ਮੰਮੀ, ਮੈਂ ਆਪਣੇ ਘਰ ਦਾ, ਆਪਣੀ ਏਟੀਐਮ ਦਾ ਕੋਡ ਕਿੱਦਾਂ ਦੱਸ ਸਕਦੀ ਹਾਂ ਕਿਸੇ ਨੂੰ? ਮੰਮੀ, ਤੁਸੀਂ ਆਪ ਸੋਚੋ।
ਖਲੋ ਜਾ ਸ਼ੰਮੀ, ਮੈਨੂੰ ਚੇਤਾ ਆਇਆ, ਜਦੋਂ ਤੂੰ ਆਪਣੇ ਪੇਕੇ ਗਈ ਹਾਂ।
ਹਾਂਜੀ।
ਯਾਦ ਹੈ ਤੈਨੂੰ ਪੇਕੇ ਗਈ, ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ।
ਹਾਂਜੀ। ਹੂੰ।
ਮੈਂ ਤੈਨੂੰ ਕਿਹਾ ਸ਼ੰਮੀ, ਤੂੰ ਆਖਿਆ ਮੰਮੀ ਮੈਂ ਤੈਨੂੰ ਨੰਬਰ ਲਿਖ ਕੇ ਦੇ ਜਾਨੀ ਆ, ਆ ਲਓ ਤੇ ਪੈਸੇ ਕਢਵਾ ਲਿਓ।
ਹੂੰ। ਹੂੰ।
ਚੇਤਾ ਹੀ ਨਾ?
ਹਾਂਜੀ।
ਉਹ ਜਿਹੜੀ ਪਰਚੀ ਆ ਨਾ, ਉਹ ਮੈਂ ਜਿਹੜਾ ਪਰਸ ਗੁਰਪ੍ਰੀਤ ਖੜਦੀ ਆ ਨਾ, ਮੈਨੂੰ ਉਹ ਪਰਚੀ ਲੱਭੀ ਨਹੀਂ।
ਹਾਂਜੀ।
ਉਹ ਪਰਸ 'ਚ ਮੇਰੀ ਪਰਚੀ ਉਹ ਹੁੰਦੀ ਆ ਤੇ ਪਰ ਉਹ ਤੇ ਗੁਰਪ੍ਰੀਤ ਖੜਦੀ ਆ। ਇਹਦਾ ਮਤਲਬ ਇਹ ਹੋਇਆ ਵੀ ਕੋਟ ਨੰਬਰ ਉਹ ਪਰਚੀ ਤੇ ਹੀ, ਇਹਨਾਂ ਵੇਖ ਕੇ ਤੇ ਪੈਸੇ ਕਢਾ ਲਏ। ਚੇਤਾ ਹੀ ਨਾ?
ਹਾਏ ਰੱਬਾ। ਮੰਮੀ ਜੀ, ਤੁਸੀਂ ਆਹ ਗੱਲ ਮੈਨੂੰ ਅੱਜ ਦੱਸਣ ਡਏ ਹੋ। ਤੁਸੀਂ ਮੈਨੂੰ ਉਦੋਂ ਦਾ ਹੀ ਕਹੋ ਨਾ ਕਿ ਉਹ ਪਰਚੀ ਨਹੀਂ ਲੱਭਦੀ ਪਈ ਸ਼ੰਮੀ, ਕੋਟ ਗਵਾਚ ਗਿਆ ਵਾ ਜਿਹੜਾ ਲਿਖਿਆ ਸੀ ਤੇ ਗੁਰਪ੍ਰੀਤ ਕੋ ਪਰਸ ਆ।
ਪੁੱਤ ਹੁਣ
ਪਰਸ ਤੇ ਮੈਨੂੰ ਪਤਾ ਵਾ, ਪਰ ਮੈਨੂੰ ਇਹ ਨਹੀਂ ਪਤਾ ਹੈਗਾ ਮੰਮੀ ਕਿ ਪਰਚੀ ਨਹੀਂ ਲੱਭਣ ਡਈ ਉਹ ਵਾਲੀ। ਤੁਸੀਂ ਹੁਣ ਦੱਸਣ ਦੇ ਜੇ ਆਹ ਸਾਰੀਆਂ ਚੀਜ਼ਾਂ।
ਪੁੱਤ ਬੁੱਢੇ ਬੰਦੇ ਦੇ ਦਿਮਾਗ ਚੋਂ ਨਿਕਲ ਜਾਂਦੀ ਗੱਲ। ਉਹ ਹੁਣ ਕੋਡ ਨੰਬਰ ਦਾ ਚੇਤਾ ਆਇਆ ਵੀ ਜੇ ਤੇਰੇ ਕੋ ਆ ਜਾਂ ਉਹਦੇ ਕੋ ਆ, ਤੇ ਮੈਨੂੰ ਤੇ ਚੇਤਾ ਹੀ ਨਹੀਂ ਸੀ ਮੇਰੇ ਕੋ, ਪਰ ਮੈਨੂੰ ਚੇਤਾ ਨਹੀਂ, ਮੈਨੂੰ ਉਹਨੇ ਪਰਚੀ ਤੇ ਲਿਖ ਕੇ ਦਿੱਤਾ ਸੀ ਵੀ ਨਹੀਂ ਪੁੱਤ ਅੱਖਰਾਂ ਦਾ ਚੇਤਾ ਰਹਿੰਦਾ। ਉਹ ਹਮੇਸ਼ਾ ਗੁਰਪ੍ਰੀਤ ਉਹ ਪਰਸ ਕਰਦੀ ਆ। ਇਹਦਾ ਮਤਲਬ ਆ ਕੋਡ ਨੰਬਰ ਉਹਨਾਂ ਕੋ ਆ, ਸਾਰੇ ਕਾਰਨਾਮੇ ਉਹਨਾਂ ਕੀਤੇ ਆ ਤੇ ਸਾਰੇ ਜੋ ਆ ਤੇਰੇ ਗਲ ਪਾਤੀ ਆ ਵੀ ਸ਼ੰਮੀ ਪੈਸੇ ਕਢਾਉਂਦੀ ਰਹੀ ਆ। ਮੈਂ ਤੇ ਅੱਗੇ ਪੁੱਤ ਆਨੀ ਹਾਂ ਵੀ ਸ਼ੰਮੀ ਨੂੰ ਕਿਹੜੀ ਗੱਲ ਦਾ ਘਾਟਾ।
ਘਾਟਾ ਮੰਮੀ? ਬੇਸ਼ੱਕ ਤੁਸੀਂ ਮੈਨੂੰ ਸਾਰਾ ਕੁਝ ਦਿੰਦੇ ਹੋ ਮੰਮੀ, ਪਰ ਘਾਟਾ ਇਸ ਚੀਜ਼ ਦਾ ਹੈ ਕਿ ਜਿਹੜੀ ਚੀਜ਼ ਤੁਹਾਨੂੰ ਮੈਨੂੰ ਦੇਣੀ ਚਾਹੀਦੀ ਸੀ, ਉਹ ਤੇ ਤੁਸੀਂ ਦਿੱਤੀ ਨਹੀਂ। ਇੱਕ ਵਿਸ਼ਵਾਸ ਮੰਮੀ, ਇੱਕ ਵਿਸ਼ਵਾਸ ਤੁਹਾਨੂੰ ਮੇਰੇ ਤੇ ਕਰਨਾ ਚਾਹੀਦਾ ਹੈ ਤੇ ਮੈਨੂੰ ਤੁਹਾਡੇ ਤੇ ਕਰਨਾ ਚਾਹੀਦਾ ਹੈ। ਉਹ ਤਾਂ ਸਾਡੇ 'ਚ ਹੈ ਹੀ ਨਹੀਂ। ਨਾ ਮੈਨੂੰ ਤੁਸੀਂ ਦੇ ਸਕੇ ਤੇ ਨਾ ਮੈਂ ਤੁਹਾਨੂੰ ਦੇ ਸਕੀ ਅੱਜ ਤੱਕ। ਇੰਨੇ ਸਾਲ ਬਸ ਮੈਂ ਐਵੇਂ ਹੀ ਕੱਟ ਲਏ ਇਸ ਘਰ 'ਚ ਮੰਮੀ, ਐਵੇਂ ਹੀ ਕੱਟ ਲਏ ਫਜ਼ੂਲ ਦੇ।
ਪੁੱਤ ਤੂੰ ਸਹੀ ਕਹਿਣ ਡਈ ਆ। ਹੁਣ ਇੰਨੀਆਂ ਗੱਲਾਂ ਕਰਕੇ ਪੁੱਤ ਮੈਨੂੰ ਸ਼ਰਮਿੰਦਾ ਨਾ ਕਰ। ਗਲਤੀ ਪੁੱਤ ਮੇਰੇ ਕੋ ਵੀ ਹੋ ਗਈ ਆ। ਵੇਖ ਕਿੱਡੀ ਵੱਡੀ ਗਲਤੀ ਹੋ ਗਈ ਆ। ਗਲਤੀ ਤੇ ਮੇਰੇ ਕੋ ਹੋਈ ਤੇ ਸਾਰੀਆਂ ਸਹਿਣੀਆਂ ਤੈਨੂੰ ਪਈਆਂ। ਪੁੱਤ ਅੱਜ ਤੋਂ ਬਾਅਦ ਮੈਂ ਤੇਰੇ ਤੇ ਵਿਸ਼ਵਾਸ ਕਰੂੰਗੀ। ਪੁੱਤ ਮੈਨੂੰ ਨਾ ਮਾਫ ਕਰ ਦੇ, ਤੂੰ ਵੀ ਮੇਰੀ ਧੀ ਆ। ਮੈਂ ਤੈਨੂੰ ਛੱਡ ਕੇ ਉਹ ਗੁਰਪ੍ਰੀਤ ਤੇ ਵਿਸ਼ਵਾਸ ਕਰਦੀ ਰਹੀ ਆ। ਪੁੱਤ ਆਪਾਂ ਮਾਵਾਂ ਧੀਆਂ, ਮੈਂ ਤੇਰੇ ਤੇ ਵਿਸ਼ਵਾਸ ਕਰੂੰਗੀ, ਮੈਂ ਹੋਰ ਕਿਸੇ ਤੇ ਨਹੀਂ ਕਰਦੀ। ਇੱਕ ਵਾਰ ਪੁੱਤ ਮੇਰੇ ਕੋਲ ਗਲਤੀ ਹੋ ਗਈ ਆ, ਹੁਣ ਤੂੰ ਵੀ ਮੈਨੂੰ ਮਾਫ ਕਰ ਦੇ।
ਮੰਮੀ, ਮੈਂ ਮੰਨਦੀ ਆ ਗੁਰਪ੍ਰੀਤ ਤੁਹਾਡੀ ਧੀ ਆ, ਤੁਹਾਨੂੰ ਉਹਦੇ ਤੇ ਪਹਿਲੇ ਵਿਸ਼ਵਾਸ ਕਰਨਾ ਚਾਹੀਦਾ ਆ। ਪਰ ਮੰਮੀ, ਕਿਸੇ ਵੇਲੇ ਪਤਾ ਕੀ ਹੁੰਦਾ ਆ, ਕਦੇ ਕਦੇ ਆਪਣੇ ਰਿਸ਼ਤੇ ਵੀ ਨਹੀਂ ਬਣਦੇ ਖੂਨ ਦੇ, ਪਰ ਬਾਹਰ ਦੇ ਰਿਸ਼ਤੇ ਆਪਣੇ ਬਣ ਜਾਂਦੇ ਆ। ਇਹ ਕੋਈ ਪਤਾ ਨਹੀਂ ਹੁੰਦਾ ਮੰਮੀ।
ਇਹੋ ਤੇ ਇਹੋ ਤੇ ਪੁੱਤ ਗੱਲ ਆ ਜਿੱਥੇ ਮੈਂ ਗਲਤੀ ਖਾ ਗਈ ਆ।
ਉਹੀ ਗੱਲ ਸਾਡੇ ਘਰ ਚ ਹੋਣ ਡਈ ਆ।
ਇਹੋ ਗੱਲ ਆ।
ਚਲੋ ਮੰਮੀ, ਬਾਰ-ਬਾਰ ਤੁਸੀਂ ਮੈਨੂੰ ਮਾਫੀ ਨਾ ਮੇਰੇ ਕੋਲੋਂ ਮੰਗੋ, ਮੈਨੂੰ ਚੰਗਾ ਨਹੀਂ ਲੱਗਦਾ ਪਿਆ। ਮੈਂ ਹੁਣ ਠੀਕ ਆ ਕਿਉਂਕਿ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੋ ਗਿਆ ਆ।
ਹਾਂ ਪੁੱਤ।
ਅੱਛਾ ਮੰਮੀ, ਹੁਣ ਆਪਾਂ ਪਤਾ ਕੀ ਕਰਨਾ ਵਾ? ਆਪਾਂ ਇਹ ਕਰਨਾ ਆ ਕਿ ਰਣਜੀਤ ਨੂੰ ਤੁਸੀਂ ਆਹ ਸਾਰੀਆਂ ਚੀਜ਼ਾਂ ਦੱਸੋਗੇ ਤੇ ਜਿੰਨਾ ਰਣਜੀਤ ਇਹਨਾਂ ਦੀਆਂ ਜੰਜੀਰਾਂ 'ਚ ਜਕੜਿਆ ਪਿਆ ਨਾ, ਉਹ ਇਹ ਗੱਲ ਨਹੀਂ ਮੰਨੂਗਾ ਕਿ ਇਹਨਾਂ ਨੇ ਸਾਰਾ ਕੁਝ ਕੀਤਾ ਆ।
ਕੀ ਕਰਨਾ? ਹਾਂ। ਉਹਨਾਂ ਨਿਕਲੂ।
ਅਸੀਂ ਹੌਲੀ ਹੌਲੀ ਨਾ ਮੰਮੀ, ਦੋਵਾਂ ਨੂੰਹ ਸੱਸ ਨੇ ਮਿਲ ਕੇ ਇਹਨਾਂ ਦੋਵਾਂ ਜੀਆਂ ਦੀ ਅਸਲੀਅਤ ਰਣਜੀਤ ਦੇ ਸਾਹਮਣੇ ਲਿਆਉਣੀ ਆ।
ਉਹਦੇ ਅੱਗੇ ਲਿਆਉਣੀ। ਹਾਂ ਹਾਂ ਪੁੱਤ, ਮੈਂ ਤੇਰੇ ਨਾਲ।
ਆਪਾਂ ਇਹਨਾਂ ਨੂੰ ਘਰੋਂ ਨਹੀਂ ਕੱਢਣਾ ਮੰਮੀ, ਆਪਾਂ ਘਰੋਂ ਨਹੀਂ ਕੱਢਣਾ।
ਨਾ ਨਾ।
ਉਹ ਖੁਦ ਇਹਨਾਂ ਨੂੰ ਘਰੋਂ ਧੱਕੇ ਮਾਰ ਕੇ ਕੱਢਣਗੇ ਇੱਕ ਦਿਨ।
ਠੀਕ ਹੈ।
ਇਸ ਚੀਜ਼ 'ਚ ਮੰਮੀ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ।
ਕੋਈ ਨਹੀਂ ਪੁੱਤ, ਮੈਂ ਤੇਰਾ ਸਾਥ ਦਊਂਗੀ।
ਪੱਕਾ ਨਾ ਮੰਮੀ?
ਹਾਂ, ਪੱਕਾ ਪੁੱਤ।
ਮੰਮੀ, ਇਹਨਾਂ ਨੂੰ ਹੁਣ ਇਹ ਗੱਲ ਦਾ ਨਹੀਂ ਪਤਾ ਲੱਗਣਾ ਚਾਹੀਦਾ ਕਿ ਸਾਡੀ ਨੂੰਹ ਸੱਸ ਦੀ ਸੁਲ੍ਹਾ ਹੋ ਗਈ ਆ ਤੇ ਅਸੀਂ ਇੱਕ ਮਿੱਕ ਹੋ ਗਈਆਂ ਵਾਂ। ਇਹਨਾਂ ਸਾਹਮਣੇ ਤੁਸੀਂ ਮੇਰੇ ਨਾਲ ਉਦਾਂ ਹੀ ਬਿਹੇਵੀਅਰ ਕਰਨਾ ਆ ਤੇ ਵਿੱਚੋਂ ਅਸੀਂ ਦੋਵੇਂ ਇੱਕ ਆ।
ਜਿਸ ਤਰ੍ਹਾਂ ਅੱਗੇ ਕਰਦੇ ਆ।
ਇਸ ਗੱਲ ਦਾ ਰਣਜੀਤ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ।
ਠੀਕ ਹੈ ਪੁੱਤ।
ਠੀਕ ਹੈ? ਕਿਉਂਕਿ ਵੇਖੋ, ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਇੱਕ ਮਿੱਕ ਹੋ ਗਈਆਂ, ਜਿਹੜੀਆਂ ਗੇਮਾਂ ਗੁਰਪ੍ਰੀਤ ਨੇ ਖੇਡਣੀਆਂ ਆ,
ਉਹ ਬੰਦ ਕਰ ਦੂਗੀ ਨਾ ਖੇਡਣੀਆਂ।
ਹਾਂ, ਉਹਨੇ ਤੁਹਾਨੂੰ ਫਿਰ ਦੱਸਣੀਆਂ ਨਹੀਂ ਆ। ਜਦੋਂ ਉਹਨੂੰ ਪਤਾ ਲੱਗੂਗਾ ਨਾ ਕਿ ਮਾਂ ਮੇਰੀ ਆ, ਸ਼ੰਮੀ ਨਾਲ ਨਹੀਂ ਦੀ ਬਣਨ ਦੀ, ਉਹ ਤੁਹਾਨੂੰ ਇੱਕ ਇੱਕ ਚੀਜ਼ ਦੱਸੂਗੀ ਕਿ ਮੰਮੀ ਆਹ ਕਰਨਾ, ਉਹ ਕਰਨਾ, ਇਹਦੇ ਨਾਲ ਇਦਾਂ ਕਰੋ, ਉਦਾਂ ਕਰੋ।
ਠੀਕ ਹੈ।
ਲੱਗੀ ਸਮਝ?
ਲੱਗ ਗਈ।
ਇਹਨਾਂ ਦੋਵਾਂ ਨੂੰ ਘਰੋਂ ਕੱਢਣ 'ਚ ਬਸ।
ਮੈਂ ਤੇਰਾ ਸਾਥ ਪੁੱਤ ਦਊਂਗੀ ਤੇ ਆਪਣਾ ਘਰ ਬਚਾਊਂਗੀ।
ਠੀਕ ਹੈ ਮੰਮੀ।